Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਅੱਜ ਸ੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਫੱਸੇ ਤੇ ਮੌਜੂਦ ਹਾਂ, ਫੱਸੇ ਦੇ ਬੰਨ੍ਹ ਤੇ ਮੌਜੂਦ ਹਾਂ, ਜੋ ਪਿਛਲੇ 1 ਤਰੀਕ ਤੋਂ ਲਗਾਤਾਰ ਜਿਹੜੇ ਇੱਥੇ ਸੰਗਤ, ਸਾਡੇ ਪੰਜਾਬ ਦੀ ਸੰਗਤ ਹੈ, ਇਸ ਨੂੰ ਜਿਹੜੀਆਂ ਢਾਹਾਂ ਟੁੱਟੀਆਂ ਸੀ ਉਹਦੀ ਲਗਾਉਣ ਦੀ ਕੋਸ਼ਿਸ਼ ਕਰਦੇ ਵਿੱਚ ਜੁਟੇ ਹੋਏ ਨੇ। ਫਿਲਹਾਲ ਅੱਜ ਦੀ ਸਥਿਤੀ ਆ ਜੋ ਜਿਹੜੀ ਕੰਟਰੋਲ ਦੇ ਵਿੱਚ ਦੱਸੀ ਜਾਂਦੀ ਹੈ, ਤਾਂ ਜਿਹੜੇ ਇੱਥੇ ਪੂਰੇ ਪੰਜਾਬ ਭਰ ਦੇ ਵਿੱਚ ਲੋਕ ਉੱਠ ਕੇ, ਜਿਹੜੀ ਇਸ ਪੰਜਾਬ ਦੀ ਸੰਗਤ ਉੱਠ ਕੇ ਜਿਨ੍ਹਾਂ ਨੇ ਮਦਦ ਕੀਤੀ ਹੈ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਬਾਈ ਜੀ ਇੱਥੇ ਦੇਸੀ ਘਿਓ ਪਾ ਕੇ ਸਬਜ਼ੀਆਂ ਦੇ ਵਿੱਚ ਪਾ ਕੇ ਖਿਲਾ ਰਹੇ ਲੋਕਾਂ ਨੂੰ। ਪੁੱਛਦੇ ਹਾਂ, ਬਾਈ ਜੀ ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਸਾਰਾ ਦਾਸ ਦਾ ਨਾਮ ਸਤਨਾਮ ਸਿੰਘ ਆ।
ਕੀ ਨਾਂ ਕੀ ਹੈ ਜੀ ਆਪਣਾ? ਕਿਹੜੀ ਉਹਦੇ ਵੱਲੋਂ ਆਏ ਸੇਵਾ?
ਅਸੀਂ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਨਾਲ ਸਾਡੇ ਆ ਪਿੰਡ ਹੰਬੋਵਾਲ ਤੋਂ ਲੰਗਰ ਸਾਂਝਾ ਸਾਡਾ ਹੀ, ਤੇ ਇਹ ਸੰਗਤ ਸਾਰੀ ਜਿੰਨਾ ਇੱਥੇ ਚੱਲ ਰਿਹਾ ਵਾ ਆਪਣੇ ਜਿੱਦਣ ਦੇ ਉਰੇ ਹੜ੍ਹ ਮਤਲਬ ਇੱਥੇ ਲਾ ਰਹੇ ਨੇ ਇਹ ਬੰਨ, ਉਦਣ ਦਾ ਹੀ ਇੱਥੇ ਲੰਗਰ ਆ ਰਿਹਾ ਵਾ, ਉਦਣ ਦਾ ਹੀ ਲੰਗਰ ਚੱਲ ਰਿਹਾ 3 ਤਰੀਕ ਦਾ। ਤੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਇੱਥੇ ਲੰਗਰ ਆ ਰਿਹਾ ਤੇ ਨਾਲ ਹੰਬੋਵਾਲ ਦਾ ਲੰਗਰ ਇੱਥੇ ਆ ਰਿਹਾ ਉਦਣ ਦਾ ਹੀ, ਤੇ ਨਾਲ ਦੇਸੀ ਘਿਓ ਦੀ ਸੇਵਾ।
ਦੇਸੀ ਘਿਓ ਦੇ ਡੱਬੇ ਹੱਥ 'ਚ, ਦੇਸੀ ਘਿਓ
ਹਾਂਜੀ,
ਦੇਸੀ ਘਿਓ ਪਾ ਕੇ
ਦੇ ਡੱਬੇ ਹੱਥਾਂ 'ਚ ਫੜੇ ਨੇ, ਕੀ ਨਲਾਉਣਾ ਜੀ ਤੁਸੀਂ ਲੋਕਾਂ ਨੂੰ?
ਨਲਾ
ਹਾਂ ਜੀ, ਸੇਵਾ ਕਰਦੇ ਆ ਜੀ ਜਿਹੜੇ ਉਹਨਾਂ ਨੂੰ ਫਿਰ ਜੋ ਜ਼ੋਰ ਨਾਲ ਕੰਮ ਕਰਦੇ ਜੀ, ਉਹਨਾਂ ਨੂੰ ਸਿੱਕੇ ਦੇਸੀ ਘਿਓ ਦੀ ਜ਼ਰੂਰਤ ਹੈ ਜੀ।
ਇਹਦਾ ਸੇਵਾ ਹੀ ਸੰਗਤ, ਤੁਹਾਨੂੰ ਪਤਾ ਫਿਰ ਜ਼ੋਰ ਲੱਗਦਾ ਹੀ ਸੰਗਤ।
ਬਹੁਤ ਵੱਡਾ ਉਪਰਾਲਾ ਹੈ ਤੁਹਾਡੀ ਗੁਰਦੁਆਰਾ ਸਾਹਿਬ ਦਾ।
ਚਲੋ ਇਹਦਾ ਮਹਾਰਾਜ ਦੀ ਬਖਸ਼ਿਸ਼ ਆ ਜੀ, ਆਪੇ ਮਹਾਰਾਜ ਆਪੇ ਕਰਾਈ ਜਾਂਦਾ ਜੀ, ਅਸੀਂ ਕੌਣ ਹੁੰਦੇ ਆ।
ਲਗਾਤਾਰ ਉਸੇ ਦਿਨ ਤੇ ਜੁਟੇ ਹੋਏ ਹੋ।
ਉਦਣ ਦਾ ਹੀ।
ਉਦੋਂ ਤੇ ਜੀ ਲਗਾਤਾਰ
ਹਾਂਜੀ ਹਾਂਜੀ।
ਕਿਵੇਂ ਲੱਗਦਾ ਕਿ ਆ ਹਾਲਾਤ ਕਿਉਂ ਬਣੇ ਐਦਾਂ ਦੇ? ਤੇ ਜਿਹੜੇ ਪੰਜਾਬ ਦੇ ਅੱਜ ਦੇਖਿਆ ਪੰਜਾਬ ਸਾਡਾ ਸਾਰਾ ਇਕੱਠਾ, ਪਿਛਲੇ 1 ਤਰੀਕ ਤੋਂ ਲਗਾਤਾਰ ਪੂਰੇ ਪੰਜਾਬ ਦੇ ਕੋਨੇ-ਕੋਨੇ ਚੋਂ ਮਿੱਟੀ ਆ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਹੁਣ ਸੰਗਤ ਆ, ਠੀਕ ਆ ਜੀ, ਜਿਵੇਂ ਮਹਾਰਾਜ ਦਾ ਹੁਕਮ ਹੋ ਗਿਆ ਸੰਗਤ ਨੂੰ। ਇਹ ਹੁਣ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ, ਠੀਕ ਆ ਜੀ, ਫੇਲ ਨੇ ਪੰਜਾਬ ਮੂਹਰੇ, ਹਰ ਇੱਕ ਚੀਜ਼ ਫੇਲ ਆ। ਉਹ ਕਹਿੰਦੇ ਪੰਜਾਬ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਕੁਛ ਨਹੀਂ ਹੋਣਾ। ਆਹ ਪੰਜਾਬ ਦੇ ਲੋਕ ਹੀ ਆ ਜਿਹੜੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ। ਇਹ ਪੰਜਾਬ ਰਾਜ ਆ ਜੀ, ਇਹ ਪੰਜਾਬ ਕਿਸੇ ਨੂੰ ਦੇ ਤਾਂ ਸਕਦਾ ਵਾ, ਕਿਸੇ ਅੱਗੇ ਹੱਥ ਨਹੀਂ ਅੱਡ ਸਕਦਾ। ਇਹ ਮਿੱਟੀ ਦੀਆਂ ਟਰਾਲੀਆਂ, ਗੁਰੂ ਦਾ ਲੰਗਰ, ਹੋਰ ਕਿਸੇ ਵੀ ਚੀਜ਼ ਦੀ ਇੱਥੇ ਤੋੜ ਨਹੀਂ ਆ ਸਕਦੀ।
ਕੋਈ ਤੋੜ ਨਹੀਂ ਹੈਗੀ।
ਨਾ ਜੀ ਨਾ।
ਕੋਈ ਤੋੜ ਨਹੀਂ ਜੀ, ਹਰ ਤਰ੍ਹਾਂ ਦੇ ਲੰਗਰ ਲੱਗ ਰਹੇ
ਬੜਾ ਬਹੁਤ ਵੱਡਾ ਉਪਰਾਲਾ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਵੱਡਾ ਉਪਰਾਲਾ ਪੰਜਾਬ ਦਾ ਦੇਣ ਨਹੀਂ ਦੇ ਸਕਦੇ।
ਜੀ, ਬਹੁਤ ਜ਼ਿਆਦਾ ਹੈ ਜੀ। ਮੈਂ ਕਿਹਾ ਜੀ, ਇਹ ਤਾਂ ਇੱਕ ਕਿਸਮ ਦਾ ਨਾ ਜਿਹੜਾ ਪੰਜਾਬ ਸਾਡਾ ਆ, ਇਹ ਤਾਂ ਨਾ ਇੱਕ ਥੋੜੇ ਇਹਨਾਂ ਨੂੰ ਇਹ ਹੋਇਆ ਜਿਹਦਾ ਹਾਥੀ ਮੰਗੋ ਉਹਦਾ ਬੰਨ ਨੇ ਪੈਰ, ਉਹਨੂੰ ਕਿਹਾ ਵੀ ਮੈਨੂੰ ਬੰਨ ਲਿਆ। ਇਹ ਆ ਬਾਕੀ ਜਿਹਨੀ ਪੰਜਾਬ ਵਿੱਚ ਜਾਣਾ, ਇਹ ਹੱਦ ਤੋਂ ਬਾਹਰ ਹੀ ਜਾਣਾ ਜੀ। ਇਹ ਜੇ ਪੰਜਾਬ ਆ ਤਾਂ ਹੀ ਬੰਨ ਇਹ ਬਚਾਅ ਹੋ ਗਿਆ ਜੀ। ਪੂਰੀ ਦੁਨੀਆ ਪਤਾ ਨਹੀਂ ਕਿਹੜੇ ਕਿਹੜੇ ਕੋਨੇ ਤੋਂ ਦੁਨੀਆ ਆਈ ਆ, ਪਤਾ ਨਹੀਂ ਕਿੱਥੋਂ ਕਿੱਥੋਂ ਲੰਗਰ ਆਏ ਆ।
ਬੰਨ ਦੀ ਹਾਲਤ ਕਿੱਦਾਂ ਹੈ ਜੀ ਹੁਣ?
ਹੁਣ ਠੀਕ ਹੈ ਜੀ। ਹੁਣ ਪਹਿਲਾਂ ਤਾਂ ਬੜੀ ਸਥਿਤੀ ਮਾੜੀ ਸੀ, ਬਹੁਤ ਮਾੜੀ, ਪਹਿਲਾਂ ਬਹੁਤ ਮਾੜੀ ਸੀਗੀ ਜੀ।
ਪਹਿਲਾਂ ਲੋਕ ਡਰ ਗਏ ਸੀ।
ਜਿੰਨਾ ਲਾਂਦੇ ਸੀਗੇ ਜੀ, ਲੱਖ ਲੱਖ ਥੈਲਾ ਵੀ ਰੁੜ ਗਿਆ ਜੀ। ਤੇ ਸਵੇਰ ਤੋਂ ਲਾਂਦੇ, ਸ਼ਾਮ ਨੂੰ ਰੁੜ ਜਾਂਦਾ ਤਾ ਜੀ।
ਤੇ ਸਾਡੇ ਦਰਿਆ ਦੇ ਵਿੱਚ ਇੱਕ ਮਾਈਨਿੰਗ ਹੋਈ ਸੀ ਪਹਿਲਾਂ,
ਇਹ ਮੈਨਿੰਗ ਜਿਹੜੀ ਉਹਦੇ ਕਾਰਨ ਹੋ ਰਿਹਾ ਜੀ।
ਜਿਹੜੇ ਮਾਈਨਿੰਗ ਹੋ ਰਹੀ ਆ, ਉਹ ਹੋ ਰਹੀ ਆ, ਜਿਹੜੇ ਉਰੇ ਲਾਗੇ ਪਾਸੇ ਦੇ ਆ, ਜਿਹੜੇ ਮਾਈਨਿੰਗ ਕਰਦੇ ਨੇ, ਉਹਨਾਂ ਦੇ ਟਰੈਕਟਰ ਅੰਦਰ ਖੜੇ ਆ ਜੀ।
ਤੇ ਖਵਾਜਾ ਬਲੀ ਨੇ ਆਪਣੀ ਸਾਰੀ ਮਿੱਟੀ ਦੁਬਾਰਾ ਵੀ ਮੰਗਵਾ ਲਈ ਹੈ।
ਮੈਂ ਦੁਬਾਰਾ ਮੰਗਵਾ ਲਈ ਜੀ ਉਹਨੇ, ਉਹਨਾਂ ਦੁੱਗਣੀ ਤੇ ਚੌਗਣੀ ਮੰਗਵਾ ਲਈ ਜੀ।
ਤੇ ਕਿਵੇਂ ਦੇਖਦੇ ਹੋ, ਕੋਨੇ ਕੋਨੇ ਤੋਂ ਮਿੱਟੀ ਆਈ ਹੈ ਜੀ
ਇਹ ਖਾ ਗਈ, ਇਹ ਸਮਝ ਲਓ ਤੁਸੀਂ ਕੌਣ ਕੌਣ ਖਾ ਗਿਆ, ਤੇ ਭਰਨਾ ਹੁਣ ਪੰਜਾਬ ਨੂੰ ਪੈਂਦਾ ਆ, ਪੰਜਾਬ ਕਰ ਰਿਹਾ ਜੀ ਇਹ।
ਜਾਣੀ ਹਾਲਤ ਠੀਕ ਆ ਹੁਣ?
ਹੁਣ ਹਾਲਤ ਠੀਕ ਆ ਜੀ, ਹੁਣ ਸਥਿਤੀ ਬਹੁਤ ਵਧੀਆ ਠੀਕ ਆ, ਹੁਣ ਨਾਰਮਲ ਆ। ਤੇ ਉਹਦਾ ਪ੍ਰਮਾਤਮਾ ਦੀ ਕਿਰਪਾ ਹੈ, ਪ੍ਰਮਾਤਮਾ ਦੀ ਕਿਰਪਾ ਜੀ, ਸੰਗਤ ਦੇ ਨਾਲ ਆ ਜੀ, ਵਧੀਆ ਜੀ।
ਤੇ ਤੁਹਾਡਾ ਵੀ ਬਹੁਤ ਵੱਡਾ ਉਪਰਾਲਾ ਹੈ ਤੁਹਾਡੇ ਸੰਗਤ ਦਾ ਤੁਹਾਡੀ ਦਾ ਉਪਰਾਲਾ ਹੈ।
ਹਾਂਜੀ, ਹਰ ਚੀਜ਼ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਕਦੇ ਸੈਂਡਵਿਚ ਲਾਈ ਦੇ ਆ, ਕਦੇ ਕੁਝ ਲਾਈ, ਕਦੇ ਪਕੌੜੇ, ਕਦੇ ਖੀਰ, ਹਰ ਚੀਜ਼ ਦੀ ਲਾਈ ਦੇਸੀ
ਤੇ ਅੱਜ ਦੇਸੀ ਘਿਓ ਤੁਸੀਂ ਠੂਸ ਠੂਸ ਲੋਕਾਂ ਨੂੰ ਖਿਲਾ ਰਹੇ ਆ, ਕਿਵੇਂ ਲੱਗਦਾ ਜੀ?
ਦੇਸੀ ਘਿਓ ਰੋਜ਼ ਚੱਲਦਾ ਜੀ, ਪਹਿਲੇ ਦਿਨ ਤੋਂ ਹੀ ਜੀ,
ਦੇਸੀ ਘਿਓ ਪਹਿਲੇ ਦਿਨ ਤੋਂ ਚੱਲਦਾ ਜੀ, ਪਹਿਲੇ ਦਿਨ
ਪਹਿਲੇ ਦਿਨ ਤੋਂ ਹੀ?
ਪਹਿਲੇ ਦਿਨ ਤੋਂ ਹੀ ਦੇਸੀ ਘਿਓ ਚੱਲਦਾ ਜੀ। ਖੀਰ ਦੇ ਵਿੱਚ ਵੀ ਦੇਸੀ ਘਿਓ ਪਾ ਕੇ, ਦਾਲ ਵਿੱਚ, ਚੌਲ ਦੇ ਵਿੱਚ ਦੇਸੀ ਘਿਓ ਪਾ ਕੇ ਜੀ।
ਖੀਰ ਚ, ਦਾਲ ਦੇ ਵਿੱਚ, ਚੌਲਾਂ ਦੇ ਵਿੱਚ ਦੇਸੀ ਘਿਓ।
ਦੇਸੀ ਘਿਓ ਪੂਰੀ ਪ੍ਰਮਾਤਮਾ ਦੀ ਕਿਰਪਾ ਜੀ, ਹਰ ਪੱਖੋਂ ਮਦਦ ਪੂਰੀ ਆ ਜੀ।
ਬਹੁਤ ਧੰਨਵਾਦ ਜੀ। ਆ ਦੇਖ ਸਕਦੇ ਹੋ ਜਿਹੜੇ ਸਾਡੇ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਲੋਕ ਪਹੁੰਚੇ ਨੇ, ਮਿੱਟੀ ਲੈ ਕੇ ਜਾਂ ਕੁਝ ਲੋੜੀਂਦਾ ਸਮਾਨ ਲੈ ਕੇ ਪਹੁੰਚੇ ਨੇ, ਤਾਂ ਜਿਹੜੇ ਇੱਥੇ ਸਾਡੇ ਗੁਰੂ ਕਾ ਸਿੱਖ ਹੈ ਉਹ ਵੀ ਪਿੱਛੇ ਨਹੀਂ ਹਟਦੇ, ਉਹਨਾਂ ਵੱਲੋਂ ਵੀ ਪੂਰਾ ਹੰਬਲਾ ਮਾਰਿਆ ਜਾਂਦਾ ਹੈ ਤਾਂ ਕਿ ਜਿਹੜੇ ਸੰਗਤ ਆਉਂਦੀ ਭੁੱਖੀ ਨਾ ਰਹਿ ਸਕੇ। ਦੇਸੀ ਘਿਓ ਦੇ ਡੱਬੇ ਪਿਛਲੇ ਲਗਾਤਾਰ ਇੱਕ ਦਿਨ ਤੋਂ ਚੱਲ ਰਿਹਾ, ਇੱਕ ਤਰੀਕ ਤੋਂ ਲਗਾਤਾਰ ਚੱਲ ਰਿਹਾ, ਤਾਂ ਕਿ ਜਿਹੜੇ ਜਿਹੜੇ ਨੌਜਵਾਨ ਉਹਨਾਂ ਦੇ ਵਿੱਚ ਕੋਈ ਕਮਜ਼ੋਰੀ ਨਾਂ ਦੀ ਚੀਜ਼ ਨਾ ਰਹਿ ਜਾਵੇ। ਬੜੇ ਪੱਧਰ ਤੇ ਹੈ ਜੋ ਲੋਕ ਹੰਬਲਾ ਮਾਰ ਕੇ ਦਰਿਆ ਦੇ ਬੰਨ੍ਹ ਨੂੰ ਢਾਹ ਜਿਹੜੀ ਲੁੱਟੀਆਂ ਸੀ ਉਹਨਾਂ ਨੂੰ ਲਗਾ ਦਿੱਤਾ। ਫਿਲਹਾਲ ਸਥਿਤੀ ਕੰਟਰੋਲ ਦੇ ਵਿੱਚ ਆ। ਅਸੀਂ ਉੱਪਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਆਪਾਂ ਉੱਪਰ ਵੀ ਜਾ ਕੇ ਇੱਕ ਵਾਰ ਰਾਊਂਡ ਕਰਦੇ ਹਾਂ, ਦੇਖਦੇ ਹਾਂ ਵੀ ਕਿੱਦਾਂ ਦੇ ਹਾਲਾਤ ਨੇ। ਤਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਫਿਰ ਤੋਂ ਦਿਖਾਉਂਦੇ ਹਾਂ ਜਿੱਥੇ ਠਾਠਾ ਮਾਰਦਾ ਸਤਲੁਜ ਦਰਿਆ ਢਾਹਾਂ ਤੋੜਦਾ ਜਾ ਰਿਹਾ, ਪਰ ਇੱਥੇ ਜਿਹੜੇ ਸਾਡੇ ਨੌਜਵਾਨ ਹੈ ਤਤਪਰ ਨੇ, ਜੁਟੇ ਹੋਏ ਨੇ, ਵੱਡੀ ਸੇਵਾ ਕਰਦੇ ਨਜ਼ਰ ਆ ਰਹੇ, ਸੰਗਤ ਵੱਡੀ ਸੇਵਾ ਕਰਦੀ ਨਜ਼ਰ ਆ ਰਹੀ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਹਾਂ ਦੂਰ ਦੂਰ ਦੁਰਾਡੇ ਦੀ ਸੰਗਤ ਨੂੰ ਵੀ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਹਾਲੇ ਜਿਹੜੀ ਖਤਰਾ ਇੱਥੇ ਟਲਿਆ ਨਹੀਂ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾਈਆਂ ਜਿਹੜੀਆਂ ਸੰਗਤ ਇੱਥੇ ਵੱਡੇ ਪੱਧਰ ਤੇ ਜੁਟੀ ਹੋਈ ਹੈ, ਮਦਦ ਕਰ ਰਹੀ ਹੈ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਤਾਂ ਲਗਾਤਾਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਰਹੇ ਹਾਂ, ਤਾਂ ਜੋ ਹੋਰ ਵੀ ਤਸਵੀਰਾਂ ਦਿਖਾਵਾਂਗੇ। ਫਿਲਹਾਲ ਜਦ ਤੱਕ ਬਣੇ ਰਹੋ। ਹਸਨ ਦੇ ਨਾਲ ਪਰਮਜੀਤ ਸਿੰਘ, Dainik Savera, ਸ਼੍ਰੀ ਚਮਕੌਰ ਸਾਹਿਬ। Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਫੱਸੇ ਤੇ ਮੌਜੂਦ ਹਾਂ, ਫੱਸੇ ਦੇ ਬੰਨ੍ਹ ਤੇ ਮੌਜੂਦ ਹਾਂ, ਜੋ ਪਿਛਲੇ 1 ਤਰੀਕ ਤੋਂ ਲਗਾਤਾਰ ਜਿਹੜੇ ਇੱਥੇ ਸੰਗਤ, ਸਾਡੇ ਪੰਜਾਬ ਦੀ ਸੰਗਤ ਹੈ, ਇਸ ਨੂੰ ਜਿਹੜੀਆਂ ਢਾਹਾਂ ਟੁੱਟੀਆਂ ਸੀ ਉਹਦੀ ਲਗਾਉਣ ਦੀ ਕੋਸ਼ਿਸ਼ ਕਰਦੇ ਵਿੱਚ ਜੁਟੇ ਹੋਏ ਨੇ। ਫਿਲਹਾਲ ਅੱਜ ਦੀ ਸਥਿਤੀ ਆ ਜੋ ਜਿਹੜੀ ਕੰਟਰੋਲ ਦੇ ਵਿੱਚ ਦੱਸੀ ਜਾਂਦੀ ਹੈ, ਤਾਂ ਜਿਹੜੇ ਇੱਥੇ ਪੂਰੇ ਪੰਜਾਬ ਭਰ ਦੇ ਵਿੱਚ ਲੋਕ ਉੱਠ ਕੇ, ਜਿਹੜੀ ਪੰਜਾਬ ਦੀ ਸੰਗਤ ਉੱਠ ਕੇ ਜਿਨ੍ਹਾਂ ਨੇ ਮਦਦ ਕੀਤੀ ਹੈ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਬਾਈ ਜੀ ਇੱਥੇ ਦੇਸੀ ਘਿਓ ਪਾ ਕੇ ਸਬਜ਼ੀਆਂ ਦੇ ਵਿੱਚ ਪਾ ਕੇ ਖਿਲਾ ਰਹੇ ਲੋਕਾਂ ਨੂੰ। ਪੁੱਛਦੇ ਹਾਂ, ਬਾਈ ਜੀ ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਸਾਰਾ ਦਾਸ ਦਾ ਨਾਮ ਸਤਨਾਮ ਸਿੰਘ ਆ।
ਕੀ ਨਾਂ ਕੀ ਹੈ ਜੀ ਆਪਣਾ? ਕਿਹੜੀ ਉਹਦੇ ਵੱਲੋਂ ਆਏ ਸੇਵਾ?
ਅਸੀਂ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਨਾਲ ਸਾਡੇ ਆ ਪਿੰਡ ਹੰਬੋਵਾਲ ਤੋਂ ਲੰਗਰ ਸਾਂਝਾ ਸਾਡਾ ਹੀ, ਤੇ ਇਹ ਸੰਗਤ ਸਾਰੀ ਜਿੰਨਾ ਇੱਥੇ ਚੱਲ ਰਿਹਾ ਵਾ, ਆਪਣੇ ਜਿੱਦਣ ਦੇ ਉਰੇ ਹੜ੍ਹ ਮਤਲਬ ਇੱਥੇ ਲਾ ਰਹੇ ਨੇ ਇਹ ਬੰਨ, ਉਦਣ ਦਾ ਹੀ ਇੱਥੇ ਲੰਗਰ ਆ ਰਿਹਾ ਵਾ, ਉਦਣ ਦਾ ਹੀ ਲੰਗਰ ਚੱਲ ਰਿਹਾ 3 ਤਰੀਕ ਦਾ।
ਤੇ ਲੰਗਰ ਚੱਲ ਰਿਹਾ 3 ਤਰੀਕ
ਤੇ ਗੁਰਦੁਆਰਾ ਚਰਨ ਸਾਹਿਬ ਤੋਂ ਇੱਥੇ ਲੰਗਰ ਆ ਰਿਹਾ ਤੇ ਨਾਲ ਹੰਬੋਵਾਲ ਦਾ ਲੰਗਰ ਇੱਥੇ ਆ ਰਿਹਾ ਉਦਣ ਦਾ ਹੀ, ਤੇ ਨਾਲ ਦੇਸੀ ਘਿਓ ਦੀ ਸੇਵਾ।
ਦੇਸੀ ਘਿਓ ਦੇ ਡੱਬੇ ਹੱਥ 'ਚ, ਦੇਸੀ ਘਿਓ
ਹਾਂਜੀ,
ਦੇਸੀ ਘਿਓ ਪਾ ਕੇ
ਦੇ ਡੱਬੇ ਹੱਥਾਂ 'ਚ ਫੜੇ ਨੇ, ਕੀ ਨਲਾਉਣਾ ਜੀ ਤੁਸੀਂ ਲੋਕਾਂ ਨੂੰ?
ਨਲਾ
ਹਾਂ ਜੀ, ਸੇਵਾ ਕਰਦੇ ਆ ਜੀ ਜਿਹੜੇ ਉਹਨਾਂ ਨੂੰ ਫਿਰ ਜੋ ਜ਼ੋਰ ਦਾ ਕੰਮ ਕਰਦੇ ਜੀ, ਉਹਨਾਂ ਨੂੰ ਦੇਸੀ ਘਿਓ ਦੀ ਜ਼ਰੂਰਤ ਹੈ ਜੀ।
ਇਹਦਾ ਸੇਵਾ ਹੀ ਸੰਗਤ, ਤੁਹਾਨੂੰ ਪਤਾ ਫਿਰ ਜ਼ੋਰ ਲੱਗਦਾ ਹੀ ਸੰਗਤ। ਹਾਂ ਜੀ,
ਬਹੁਤ ਵੱਡਾ ਉਪਰਾਲਾ ਹੈ ਤੁਹਾਡੀ ਗੁਰਦੁਆਰਾ ਸਾਹਿਬ ਦਾ,
ਚਲੋ ਇਹਦਾ ਮਹਾਰਾਜ ਦੀ ਬਖਸ਼ਿਸ਼ ਆ ਜੀ, ਆਪੇ ਮਹਾਰਾਜ ਆਪੇ ਕਰਾਈ ਜਾਂਦਾ ਜੀ, ਅਸੀਂ ਕੌਣ ਹੁੰਦੇ ਆ।
ਲਗਾਤਾਰ ਉਸੇ ਦਿਨ ਤੇ ਜੁਟੇ ਹੋਏ ਹੋ।
ਉਦਣ ਦਾ ਹੀ।
ਉਦੋਂ ਤੇ ਜੀ ਲਗਾਤਾਰ
ਹਾਂਜੀ ਹਾਂਜੀ।
ਕਿਵੇਂ ਲੱਗਦਾ ਕਿ ਆ ਹਾਲਾਤ ਕਿਉਂ ਬਣੇ ਐਦਾਂ ਦੇ? ਤੇ ਜਿਹੜੇ ਪੰਜਾਬ ਦੇ ਅੱਜ ਦੇਖਿਆ ਪੰਜਾਬ ਸਾਡਾ ਸਾਰਾ ਇਕੱਠਾ, ਪਿਛਲੇ 1 ਤਰੀਕ ਤੋਂ ਲਗਾਤਾਰ ਪੂਰੇ ਪੰਜਾਬ ਦੇ ਕੋਨੇ-ਕੋਨੇ ਚੋਂ ਮਿੱਟੀ ਆ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਹੁਣ ਸੰਗਤ ਆ, ਠੀਕ ਆ ਜੀ, ਜਿਵੇਂ ਮਹਾਰਾਜ ਦਾ ਹੁਕਮ ਹੋ ਗਿਆ ਸੰਗਤ ਨੂੰ, ਇਹ ਹੁਣ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ, ਠੀਕ ਆ ਜੀ, ਫੇਲ ਨੇ ਪੰਜਾਬ ਮੂਹਰੇ, ਹਰ ਇੱਕ ਚੀਜ਼ ਫੇਲ ਆ। ਉਹ ਕਹਿੰਦੇ ਪੰਜਾਬ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਕੁਛ ਨਹੀਂ ਹੋਣਾ। ਆਹ ਪੰਜਾਬ ਦੇ ਲੋਕ ਹੀ ਆ ਜਿਹੜੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ। ਇਹ ਪੰਜਾਬ ਰਾਜ ਆ ਜੀ, ਇਹ ਪੰਜਾਬ ਕਿਸੇ ਨੂੰ ਦੇ ਤਾਂ ਸਕਦਾ ਵਾ, ਕਿਸੇ ਅੱਗੇ ਹੱਥ ਨਹੀਂ ਅੱਡ ਸਕਦਾ। ਇਹ ਮਿੱਟੀ ਦੀਆਂ ਟਰਾਲੀਆਂ, ਗੁਰੂ ਦਾ ਲੰਗਰ, ਹੋਰ ਕਿਸੇ ਵੀ ਚੀਜ਼ ਦੀ ਇੱਥੇ ਤੋੜ ਨਹੀਂ ਆ ਸਕਦੀ।
ਕੋਈ ਤੋੜ ਨਹੀਂ ਹੈਗੀ।
ਨਾ ਜੀ ਨਾ,
ਕੋਈ ਤੋੜ ਨਹੀਂ ਜੀ, ਹਰ ਤਰ੍ਹਾਂ ਦੇ ਲੰਗਰ ਲੱਗ ਰਹੇ
ਬੜਾ ਬਹੁਤ ਵੱਡਾ ਉਪਰਾਲਾ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਵੱਡਾ ਉਪਰਾਲਾ, ਪੰਜਾਬ ਦਾ ਦੇਣ ਨਹੀਂ ਦੇ ਸਕਦੇ।
ਜੀ, ਬਹੁਤ ਜ਼ਿਆਦਾ ਹੈ ਜੀ। ਮੈਂ ਕਿਹਾ ਜੀ ਇਹ ਤਾਂ ਇੱਕ ਕਿਸਮ ਦਾ ਨਾ ਜਿਹੜਾ ਪੰਜਾਬ ਸਾਡਾ ਆ, ਇਹ ਤਾਂ ਨਾ ਇੱਕ ਥੋੜੇ ਇਹਨਾਂ ਨੂੰ ਇਹ ਹੋਇਆ ਜਿਹਦਾ ਹਾਥੀ ਮੰਗੋ ਉਹਦਾ ਬੰਨ ਨੇ ਪੈਰ, ਉਹਨੂੰ ਕਿਹਾ ਵੀ ਮੈਨੂੰ ਬੰਨ ਲਿਆ। ਇਹ ਆ ਬਾਕੀ ਜਿਹਨੀ ਪੰਜਾਬ ਵਿੱਚ ਜਾਣਾ, ਇਹ ਹੱਦ ਤੋਂ ਬਾਹਰ ਹੀ ਜਾਣਾ ਜੀ। ਇਹ ਜੇ ਪੰਜਾਬ ਆ ਤਾਂ ਹੀ ਬੰਨ ਇਹ ਬਚਾਅ ਹੋ ਗਿਆ ਜੀ। ਪੂਰੀ ਦੁਨੀਆ ਪਤਾ ਨਹੀਂ ਕਿਹੜੇ ਕਿਹੜੇ ਕੋਨੇ ਤੋਂ ਦੁਨੀਆ ਆਈ ਆ, ਪਤਾ ਨਹੀਂ ਕਿੱਥੋਂ ਕਿੱਥੋਂ ਲੰਗਰ ਆਏ ਆ।
ਬੰਨ ਦੀ ਹਾਲਤ ਕਿੱਦਾਂ ਹੈ ਜੀ ਹੁਣ?
ਹੁਣ ਠੀਕ ਹੈ ਜੀ। ਹੁਣ ਪਹਿਲਾਂ ਤਾਂ ਬੜੀ ਸਥਿਤੀ ਮਾੜੀ ਸੀ, ਬਹੁਤ ਮਾੜੀ, ਪਹਿਲਾਂ ਬਹੁਤ ਮਾੜੀ ਸੀਗੀ ਜੀ।
ਪਹਿਲਾਂ ਲੋਕ ਡਰ ਗਏ ਸੀ।
ਜਿੰਨਾ ਲਾਂਦੇ ਸੀਗੇ ਜੀ, ਲੱਖ ਲੱਖ ਥੈਲਾ ਵੀ ਰੁੜ ਗਿਆ ਜੀ। ਤੇ ਸਵੇਰ ਤੋਂ ਲਾਂਦੇ, ਸ਼ਾਮ ਨੂੰ ਰੁੜ ਜਾਂਦਾ ਤਾ ਜੀ।
ਤੇ ਸਾਡੇ ਦਰਿਆ ਦੇ ਵਿੱਚ ਇੱਕ ਮਾਈਨਿੰਗ ਹੋਈ ਸੀ ਪਹਿਲਾਂ,
ਇਹ ਮੈਨਿੰਗ ਜਿਹੜੀ ਉਹਦੇ ਕਾਰਨ ਹੋ ਰਿਹਾ ਜੀ।
ਉਹਦੇ ਕਾਰਨ
ਜਿਹੜੇ ਮੈਨਿੰਗ ਹੋ ਰਹੀ ਆ ਉਹ ਹੋ ਰਹੀ ਆ, ਜਿਹੜੇ ਉਹਦੇ ਲਾਗੇ ਪਾਸੇ ਦੇ ਆ, ਜਿਹੜੇ ਮੈਨਿੰਗ ਕਰਦੇ ਨੇ ਉਹਨਾਂ ਦੇ ਟਰੈਕਟਰ ਅੰਦਰ ਖੜੇ ਆ ਜੀ।
ਤੇ ਖਵਾਜਾ ਬਲੀ ਨੇ ਆਪਣੀ ਸਾਰੀ ਮਿੱਟੀ ਦੁਬਾਰਾ ਵੀ ਮੰਗਵਾ ਲਈ ਹੈ।
ਮੈਂ ਦੁਬਾਰਾ ਮੰਗਵਾ ਲਈ ਜੀ ਉਹਨੇ, ਉਹਨਾਂ ਦੁੱਗਣੀ ਤੇ ਚੌਕਣੀ ਮੰਗਾ ਲਈ ਜੀ।
ਹੈਂ, ਤੇ ਕਿਵੇਂ ਦੇਖਦੇ ਹੋ, ਕੋਨੇ ਕੋਨੇ ਤੋਂ ਮਿੱਟੀ ਆਈ ਹੈ ਜੀ ਅੱਜ,
ਇਹ ਖਾ ਗਈ, ਇਹ ਸਮਝ ਲਓ ਤੁਸੀਂ ਕੌਣ ਕੌਣ ਖਾ ਗਿਆ, ਤੇ ਭਰਨਾ ਹੁਣ ਪੰਜਾਬ ਨੂੰ ਪੈਂਦਾ ਆ, ਪੰਜਾਬ ਕਰ ਰਿਹਾ ਜੀ ਇਹ।
ਜਾਣੀ ਹਾਲਤ ਠੀਕ ਆ ਹੁਣ?
ਹੁਣ ਹਾਲਤ ਠੀਕ ਆ ਜੀ, ਹੁਣ ਸਥਿਤੀ ਬਹੁਤ ਵਧੀਆ ਠੀਕ ਆ, ਹੁਣ ਨਾਰਮਲ ਆ। ਤੇ ਉਹਦਾ ਪ੍ਰਮਾਤਮਾ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ ਜੀ, ਸੰਗਤ ਦੇ ਨਾਲ ਆ ਜੀ, ਵਧੀਆ ਜੀ।
ਤੇ ਤੁਹਾਡਾ ਵੀ ਬਹੁਤ ਵੱਡਾ ਉਪਰਾਲਾ ਹੈ, ਤੁਹਾਡੇ ਸੰਗਤ ਦਾ ਤੁਹਾਡੀ ਦਾ ਉਪਰਾਲਾ ਹੈ।
ਹਾਂਜੀ, ਹਰ ਚੀਜ਼ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਕਦੇ ਸੈਂਡਵਿਚ ਲਾਈਦੇ ਆ, ਕਦੇ ਕੁਝ ਲਾਈ, ਕਦੇ ਪਕੌੜੇ, ਕਦੇ ਖੀਰ, ਹਰ ਚੀਜ਼ ਦੀ ਲਾਈ।
ਤੇ ਅੱਜ ਦੇਸੀ ਘਿਓ ਤੁਸੀਂ ਠੂਸ ਠੂਸ ਲੋਕਾਂ ਨੂੰ ਖਿਲਾ ਰਹੇ ਆ, ਕਿਵੇਂ ਲੱਗਦਾ ਜੀ?
ਦੇਸੀ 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 ਰੋਜ਼ ਚੱਲਦਾ ਜੀ, ਪਹਿਲੇ ਦਿਨ ਤੋਂ ਹੀ ਜੀ,
ਦੇਸੀ ਘਿਓ ਪਹਿਲੇ ਦਿਨ ਤੋਂ ਚੱਲਦਾ ਜੀ, ਪਹਿਲੇ ਦਿਨ
ਪਹਿਲੇ ਦਿਨ ਤੋਂ ਹੀ?
ਪਹਿਲੇ ਦਿਨ ਤੋਂ ਹੀ ਦੇਸੀ ਘਿਓ ਚੱਲਦਾ ਜੀ। ਖੀਰ ਦੇ ਵਿੱਚ ਵੀ ਦੇਸੀ ਘਿਓ ਪਾ ਕੇ, ਦਾਲ ਵਿੱਚ, ਚੌਲ ਦੇ ਵਿੱਚ ਦੇਸੀ ਘਿਓ ਪਾ ਕੇ ਜੀ।
ਖੀਰ ਚ, ਦਾਲ ਦੇ ਵਿੱਚ, ਚੌਲਾਂ ਦੇ ਵਿੱਚ ਦੇਸੀ ਘਿਓ।
ਦੇਸੀ ਘਿਓ ਪੂਰੀ ਪ੍ਰਮਾਤਮਾ ਦੀ ਕਿਰਪਾ ਜੀ, ਹਰ ਪੱਖੋਂ ਮਦਦ ਪੂਰੀ ਆ ਜੀ।
ਬਹੁਤ ਧੰਨਵਾਦ ਜੀ। ਆ ਦੇਖ ਸਕਦੇ ਹੋ ਜਿਹੜੇ ਸਾਡੇ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਲੋਕ ਪਹੁੰਚੇ ਨੇ, ਮਿੱਟੀ ਲੈ ਕੇ ਜਾਂ ਕੁਝ ਲੋੜੀਂਦਾ ਸਮਾਨ ਲੈ ਕੇ ਪਹੁੰਚੇ ਨੇ, ਤਾਂ ਜਿਹੜੇ ਇੱਥੇ ਸਾਡੇ ਗੁਰੂ ਕਾ ਸਿੱਖ ਹੈ ਉਹ ਵੀ ਪਿੱਛੇ ਨਹੀਂ ਹਟਦੇ। ਉਹਨਾਂ ਵੱਲੋਂ ਵੀ ਪੂਰਾ ਹੰਬਲਾ ਮਾਰਿਆ ਜਾਂਦਾ ਹੈ ਤਾਂ ਕਿ ਜਿਹੜੇ ਸੰਗਤ ਆਉਂਦੀ ਭੁੱਖੀ ਨਾ ਰਹਿ ਸਕੇ। ਦੇਸੀ ਘਿਓ ਦੇ ਡੱਬੇ ਪਿਛਲੇ ਲਗਾਤਾਰ ਇੱਕ ਦਿਨ ਤੋਂ ਚੱਲ ਰਿਹਾ, ਇੱਕ ਤਰੀਕ ਤੋਂ ਲਗਾਤਾਰ ਚੱਲ ਰਿਹਾ, ਤਾਂ ਕਿ ਜਿਹੜੇ ਜਿਹੜੇ ਨੌਜਵਾਨ ਉਹਨਾਂ ਦੇ ਵਿੱਚ ਕੋਈ ਕਮਜ਼ੋਰੀ ਨਾਂ ਦੀ ਚੀਜ਼ ਨਾ ਰਹਿ ਜਾਵੇ। ਬੜੇ ਪੱਧਰ ਤੇ ਹੈ ਜੋ ਲੋਕ ਹੰਬਲਾ ਮਾਰ ਕੇ ਦਰਿਆ ਦੇ ਬੰਨ੍ਹ ਨੂੰ ਢਾਹ ਜਿਹੜੀ ਲੁੱਟੀਆਂ ਸੀ ਉਹਨਾਂ ਨੂੰ ਲਗਾ ਦਿੱਤਾ। ਫਿਲਹਾਲ ਸਥਿਤੀ ਕੰਟਰੋਲ ਦੇ ਵਿੱਚ ਆ। ਅਸੀਂ ਉੱਪਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ, ਆਪਾਂ ਉੱਪਰ ਵੀ ਜਾ ਕੇ ਇੱਕ ਵਾਰ ਰਾਊਂਡ ਕਰਦੇ ਹਾਂ, ਦੇਖਦੇ ਹਾਂ ਵੀ ਕਿੱਦਾਂ ਦੇ ਹਾਲਾਤ ਨੇ। ਤਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਫਿਰ ਤੋਂ ਦਿਖਾਉਂਦੇ ਹਾਂ ਜਿੱਥੇ ਠਾਠਾ ਮਾਰਦਾ ਸਤਲੁਜ ਦਰਿਆ ਢਾਹਾਂ ਤੋੜਦਾ ਜਾ ਰਿਹਾ, ਪਰ ਇੱਥੇ ਜਿਹੜੇ ਸਾਡੇ ਨੌਜਵਾਨ ਹੈ ਤਤਪਰ ਨੇ, ਜੁਟੇ ਹੋਏ ਨੇ, ਵੱਡੀ ਸੇਵਾ ਕਰਦੇ ਨਜ਼ਰ ਆ, ਸੰਗਤ ਵੱਡੀ ਸੇਵਾ ਕਰਦੀ ਨਜ਼ਰ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਹਾਂ ਦੂਰ ਦੂਰ ਦੁਰਾਡੇ ਦੀ ਸੰਗਤ ਨੂੰ ਵੀ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਹਾਲੇ ਜਿਹੜੀ ਖਤਰਾ ਇੱਥੇ ਟਲਿਆ ਨਹੀਂ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾਈਆਂ ਜਿਹੜੀਆਂ ਸੰਗਤ ਇੱਥੇ ਵੱਡੇ ਪੱਧਰ ਤੇ ਜੁਟੀ ਹੋਈ ਹੈ, ਮਦਦ ਕਰ ਰਹੀ ਹੈ, ਬੰਨ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਤਾਂ ਲਗਾਤਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਰਹੇ ਹਾਂ, ਤਾਂ ਜੋ ਹੋਰ ਵੀ ਤਸਵੀਰਾਂ ਦਿਖਾਵਾਂਗੇ। ਫਿਲਹਾਲ ਜਦ ਤੱਕ ਬਣੇ ਰਹੋ ਪਸੰਦ ਦੇ ਨਾਲ। ਪਰਮਜੀਤ ਸਿੰਘ, Dainik Savera, ਸ਼੍ਰੀ ਚਮਕੌਰ ਸਾਹਿਬ।